ਮੈਂ ਨਾ ਇੱਕ ਸੁਨੇਹਾ ਦੇਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਹਿੰਦੇ ਸਿੱਖ ਸਿੱਖ ਮੁੱਕ ਗਿਆ। ਸਿੱਖ ਨਾ ਨਾਦਰ ਕੋ, ਨਾ ਅਬਦਾਲੀ ਕੋ, ਨਾ ਜ਼ਕਰੀਆ ਖਾਨ ਕੋ ਮੁੱਕੇ ਆ। ਸਿੱਖਾਂ ਨੂੰ ਕੋਈ ਦੁਨੀਆ ਤੇ ਮੁਕਾ ਨਹੀਂ ਸਕਦਾ। ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਭਾਵੇਂ ਦੁਨੀਆ ਕਹਿੰਦੇ ਨਾ ਵੀ ਨਸ਼ੇ ਤੇ ਲੱਗ ਗਈ ਆ, ਪਰ ਜਿੱਥੇ ਸਿੱਖੀ ਦੀ ਗੱਲ ਆਉਂਦੀ ਨਾ, ਸਿੱਖ ਆਖਰੀ ਸਾਹ ਤੇ ਵੀ ਅੜਿਆ ਹੋਊਗਾ ਨਾ, ਉਹਨੂੰ ਇਹ ਪਤਾ ਲੱਗ ਜੇ ਵੀ ਮੇਰੇ ਸਿੱਖ ਤੇ ਗੁਰੂ ਤੇ ਕੋਈ ਚੜ੍ਹ ਕੇ ਆ ਰਿਹਾ, ਤੇ ਸਿੱਖ ਆਖਰੀ ਸਾਹ ਲੈ ਕੇ ਵੀ ਉੱਠ ਪੈਂਦਾ ਵੀ ਕਿਹੜਾ ਮਾਂ ਨੇ ਪੁੱਤ ਪੈਦਾ ਕਰਤਾ ਜਿਹੜਾ ਮੇਰੇ ਗੁਰੂ ਵੱਲ ਅੱਖ ਕਰਦਾ। ਜਦੋਂ ਇੱਥੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਜਾ ਰਹੇ ਸੀ, ਉਹਨਾਂ ਕਿਹਾ ਤੁਹਾਡੇ ਵਰਗੇ ਸੂਰਮੇ ਵਾਰ-ਵਾਰ ਨਹੀਂ ਪੈਦਾ ਕਰਦੀਆਂ ਮਾਵਾਂ, ਆਪਣੀ ਜਾਨ ਬਚਾ ਲਓ। ਉਹਨਾਂ ਕਿਹਾ ਨਹੀਂ, ਖਾਲਸਾ ਆਊਗਾ। ਉਹਨਾਂ ਕਿਹਾ ਕਿਹੜੇ ਖਾਲਸੇ ਦੀਆਂ ਗੱਲਾਂ ਕਰਦੇ ਜੇ? ਖਾਲਸਾ ਸਾਰਾ ਮਾਰ ਮੁਕਾਇਆ, ਤੁਹਾਡਾ ਪਿਓ ਵੀ ਮਾਰ ਮੁਕਾਇਆ। ਉਹਨਾਂ ਕਿਹਾ ਦੁਨੀਆ ਦੇ ਉੱਤੇ ਇਹੋ ਜਿਹੀ ਮਾਂ ਨੇ ਪੁੱਤ ਹੀ ਨਹੀਂ ਪੈਦਾ ਕੀਤਾ ਜਿਹੜਾ ਸਾਡੇ ਪਿਓ ਨੂੰ ਖਤਮ ਕਰ ਦੇਵੇ। ਉਹਨਾਂ ਕਿਹਾ ਕਿਹੜੇ ਭਰਾਵਾਂ ਦੀ ਉਡੀਕ ਕਰਦੇ ਜੇ? ਤੇ ਉਹ ਟਾਈਮ ਉਹਨਾਂ ਸੂਰਮਿਆਂ ਨੇ ਆਖਿਆ ਸੀ, ਹਮ ਆਪਣੀ ਜਾਨ ਦੇਕਰ ਔਰੋਂ ਕੀ ਜਾਨ ਬਚਾ ਚੱਲੇ, ਸਿੰਘੋਂ ਕੀ ਸੰਤਲਤ ਕਾ ਪੌਦਾ ਲਗਾ ਚੱਲੇ।
ਸਤਿ ਸ੍ਰੀ ਅਕਾਲ।
ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ, ਹੁਣ ਵੀ ਬੇਨਤੀ ਕਰਦਾ, ਨੌਜਵਾਨੋ ਅੱਜ ਸਿੱਖੀ ਮੰਗਿਓ। ਜੇ ਸਿੱਖੀ ਮੰਗ ਲੋਗੇ, ਸਿੱਖੀ ਪਹਿਲੀ ਪੌੜੀ ਆ ਗੁਰੂ ਨਾਨਕ ਦੇ ਘਰ ਨਾਲ ਜੁੜਨ ਦੀ। ਪਹਿਲੀ ਪੌੜੀ ਤੇ ਬੰਦਾ ਜਿਹੜਾ ਨਾ ਚੜਦਾ, ਉਹ ਜੋ ਜਿੰਨੀਆਂ ਮਰਜ਼ੀ ਪੋਚ ਪੋਚ ਬੰਨੀ ਜਾਵੇ, ਦਰ ਪ੍ਰਵਾਨ ਨਹੀਂ ਹੁੰਦਾ। ਕਲਗੀ ਵਾਲਿਆ ਤੇਰੀਆਂ ਕੁਰਬਾਨੀਆਂ ਦਾ ਕਦੇ ਦੇਸ਼ ਨਹੀਂ ਕਰਜ਼ਾ ਉਤਾਰ ਸਕਦਾ। ਪੁੱਤਰ ਵਾਰਨਾ ਜੱਗ ਲਈ ਇੱਕ ਔਖਾ ਹੋਵੇ, ਚਾਰ ਵਾਰ ਨਹੀਂ ਸ਼ੁਕਰ ਮਨਾ ਸਕਦਾ। ਹਰ ਬੰਦੇ ਨੂੰ ਆਪੋ ਆਪਣੇ ਪਰਿਵਾਰ ਦੀ ਪਈ ਆ। ਆ ਵੀ ਤੇ ਪਰਿਵਾਰ ਹੀ ਜਿਹੜਾ ਨੀਹਾਂ 'ਚ ਖਲੋ ਗਿਆ। ਇਹੋ ਤੇ ਪਰਿਵਾਰ ਹੀ ਨਾ, ਮਾਂ ਬੁੱਢੜੇ ਹੱਡਾਂ ਦੇ ਵਿੱਚ ਆਪਣੇ ਪੋਤਰਿਆਂ ਨੂੰ ਲੈ ਕੇ ਬੈਠੀ। ਅਸੀਂ ਆਪਣੇ ਬੱਚਿਆਂ ਨੂੰ ਬਚਾਉਂਦੇ ਫਿਰਦੇ, ਠੰਡ ਨਾ ਲੱਗ ਜੇ, ਜ਼ੁਕਾਮ ਨਾ ਹੋ ਜੇ ਕਿਤੇ। ਇੱਕ ਉਹ ਹੀ ਜਿਨ੍ਹਾਂ ਕੋਲ ਕੱਪੜਾ ਕੋਈ ਨਹੀਂ, ਉਹਨਾਂ ਨੂੰ ਮੋਤੀ ਰਾਮ ਮਹਿਰੇ ਵਰਗਾ ਕੋਈ ਸੇਵਾਦਾਰ ਨਹੀਂ ਹੋ ਸਕਦਾ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰਲਾਲਾਂ ਤਈ ਦੁੱਧ ਚੁਗਾਇਆ। ਅੱਜ ਦਿੱਲੀ ਦਾ ਤਖਤ ਕਿਹਨਾਂ ਦਿੱਤਾ? ਸਿੱਖਾਂ ਨੇ ਦਿੱਤਾ ਨਾ। ਜੇ ਸਿੱਖ ਕੁਰਬਾਨੀਆਂ ਨਾ ਕਰਦੇ ਤੇ ਅੱਜ ਦਿੱਲੀ ਦੇ ਤਖਤ ਤੇ ਰਾਜ ਹੋਣਾ ਸੀ ਕਿਸੇ ਦਾ? ਇੱਥੇ ਹੈਦਰੀ ਝੰਡੇ ਝੂਲਣੇ ਸੀ। ਇਹ ਝੰਡੇ ਝੁਲਾਏ ਕਿਹਨੇ? ਖਾਲਸੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚੇ ਹੋਏ ਹਾਂ। ਦੱਸ ਦਈਏ ਕਿ ਸ਼ਹੀਦੀ ਸਭਾ ਦਾ ਅੱਜ ਪਹਿਲਾ ਦਿਨ ਹੈ, ਤਾਂ ਸ਼ਾਮ ਦਾ ਵੇਲਾ ਵਾ, ਪਰ ਜੇਕਰ ਸੰਗਤ ਦੇ ਇਕੱਠ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਅਜੇ ਵੀ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਆ। ਠੰਡ ਦਾ ਮੌਸਮ ਆ, ਰਾਤ ਹੋ ਚੁੱਕੀ ਆ, ਪਰ ਸੰਗਤ ਅਤੇ ਸ਼ਰਧਾ ਦੇਖਣ ਯੋਗ ਆ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋ ਰਹੀ ਹੈ। ਤਾਂ ਇਸ ਮੌਕੇ ਸਾਡੇ ਨਾਲ ਬਾਬਾ ਮਾਨ ਸਿੰਘ ਅਕਾਲੀ ਜੀ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ਹੀਦੀ ਸਭਾ ਦੀ ਗੱਲ ਕਰਾਂ ਜੀ, ਠੰਡ ਦਾ ਮੌਸਮ ਵੀ ਜੇਕਰ ਆਪਾਂ ਗੱਲ ਕਰਦੇ ਹਾਂ, ਰਾਤ ਦਾ ਵੇਲਾ ਵੀ ਹੋ ਚੁੱਕਿਆ, ਪਰ ਪਿੱਛੇ ਇਕੱਠ ਜਾਂ ਕਹਿ ਲਵਾਂ ਕਿ ਨਤਮਸਤਕ ਹੋਣ ਦੇ ਲਈ ਜਿਹੜਾ ਇੱਕ ਪ੍ਰੇਮ ਆ ਸੰਗਤ ਦਾ, ਉਹ ਦੇਖਣ ਯੋਗ ਆ ਅੱਜ ਵੀ।
ਮੈਂ ਨਾ ਇੱਕ ਸੁਨੇਹਾ ਦੇਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਹਿੰਦੇ ਸਿੱਖ ਸਿੱਖ ਮੁੱਕ ਗਿਆ।
ਹੂੰ
ਸਿੱਖ ਨਾ ਨਾਦਰ ਕੋ, ਨਾ ਅਬਦਾਲੀ ਕੋ, ਨਾ ਜ਼ਕਰੀਆ ਖਾਨ ਕੋ ਮੁੱਕੇ ਆ। ਸਿੱਖਾਂ ਨੂੰ ਕੋਈ ਦੁਨੀਆ ਤੇ ਮੁਕਾ ਨਹੀਂ ਸਕਦਾ। ਕਹਿੰਦੇ ਸਰਕਾਰ ਆ ਗਈ, ਸਰਕਾਰ ਨੇ ਆਹ ਕਰਤਾ, ਚਿੱਟੇ ਤੇ ਲਾਤਾ, ਖੱਟੇ ਤੇ ਲਾਤਾ, ਕੋਈ ਤੇ ਵੀ ਲਾਤਾ। ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਭਾਵੇਂ ਦੁਨੀਆ ਕਹਿੰਦੇ ਨਾ ਵੀ ਨਸ਼ੇ ਤੇ ਲੱਗ ਗਈ ਹੈ, ਪਰ ਜਿੱਥੇ ਸਿੱਖੀ ਦੀ ਗੱਲ ਆਉਂਦੀ ਨਾ, ਸਿੱਖ ਆਖਰੀ ਸਾਹ ਤੇ ਵੀ ਅੜਿਆ ਹੋਊਗਾ ਨਾ, ਉਹਨੂੰ ਇਹ ਪਤਾ ਲੱਗ ਜੇ ਵੀ ਮੇਰੇ ਸਿੱਖ ਤੇ ਗੁਰੂ ਤੇ ਕੋਈ ਚੜ੍ਹ ਕੇ ਆ ਰਿਹਾ, ਤੇ ਸਿੱਖ ਆਖਰੀ ਸਾਹ ਲੈ ਕੇ ਵੀ ਉੱਠ ਪੈਂਦਾ ਵੀ ਕਿਹੜਾ ਮਾਂ ਨੇ ਪੁੱਤ ਪੈਦਾ ਕਰਤਾ ਜਿਹੜਾ ਮੇਰੇ ਗੁਰੂ ਵੱਲ ਅੱਖ ਕਰਦਾ। ਇਹ ਸੇਵ ਇਹ ਜਿਹੜੀ ਗੱਲ ਆ, ਇਹ ਜਿਹੜੀ ਕਣ ਆ, ਇਹ ਸਿਰਫ ਸਿੱਖਾਂ 'ਚ ਤੁਹਾਨੂੰ ਮਿਲੂਗੀ। ਇਹ ਚੰਗਿਆਰੀ ਇੱਕ ਤੁਹਾਨੂੰ ਸਿੱਖਾਂ 'ਚ ਮਿਲੂਗੀ। ਐਵੇਂ ਨਹੀਂ ਮਹਾਰਾਜ ਨੇ ਕਿਹਾ ਵੀ ਬਾਦਸ਼ਾਹ ਮੈਂ ਤੇਰੇ ਪੈਰਾਂ ਦੇ ਥੱਲੇ ਐਸੀ ਅੱਗ ਧਰ ਦੇਣੀ ਆ ਨਾ, ਜਿਹਨੇ ਤੇਰੀ ਸੰਤਲਤ ਨੂੰ ਸਾੜ ਕੇ ਸੁਆਹ ਕਰ ਦੇਣਾ। ਵਜੀਦ ਖਾਨ ਨੂੰ ਕਿਹਾ, ਵਜੀਦ ਖਾਨ ਗੱਲ ਸੁਣ ਓਏ, ਤੂੰ ਕਹਿੰਦਾ ਵੀ ਸਿੱਖ ਮੁੱਕ ਜਾ ਮੁੱਕ ਗਿਆ, ਉਹ ਖਾਲਸਾ ਮੁੱਕ ਗਿਆ ਜਿਹੜਾ ਵਿਸਾਖੀ ਵਾਲੇ ਦਿਨ ਪੈਦਾ ਹੋਇਆ ਸੀ, ਅਕਾਲ ਪੁਰਖ ਦੀ ਮੌਜ ਵਿੱਚ ਖਾਲਸਾ ਪ੍ਰਗਟ ਹੋਇਆ। ਉਹ ਤੂੰ ਖਾਲਸਾ ਕਹਿੰਦਾ ਸੀ ਕਿ ਬਾਹਾਂ ਖੜੀਆਂ ਕਰਕੇ ਗੋਬਿੰਦ ਸਿੰਘ ਬਾਹਰ ਆ ਕੇ ਕਹਦੇ ਖਤਮ ਹੋ ਗਿਆ। ਕਹਿੰਦੇ ਮਾਰਨਾ ਚਾਹੁੰਦੇ ਤੇ ਤੈਨੂੰ ਜਿਹੜਾ ਤੀਰ ਤੇਰੇ ਘੋੜੇ ਦੀ ਕਾਠੀ ਦੇ ਹੰਨੇ 'ਚ ਮਾਰਿਆ ਨਾ, ਉਹਦੇ ਨਾਲ ਇੱਕ ਚਿੱਠੀ ਸੀ, ਉਹ ਚਿੱਠੀ ਦੇ ਉੱਤੇ ਲਿਖਿਆ ਹੈ ਵੀ ਵਜੀਦ ਖਾਨ ਤੈਨੂੰ ਅਸੀਂ ਨਹੀਂ ਮਾਰਨਾ, ਤੈਨੂੰ ਉਹ ਮਾਰਨਗੇ। ਕੌਣ? ਜਿਨ੍ਹਾਂ ਨੂੰ ਤੂੰ ਕਹਿੰਦਾ ਵੀ ਮੁੱਕ ਗਿਆ। ਠੀਕ ਆ, ਉਹ ਸੀ ਕੁੰਡਲੀਆ ਸੱਪ, ਵੀਰ ਖਾਲਸਾ ਅਜੇ ਨਹੀਂ ਮਰਿਆ। ਆਹ ਸਾਰੇ ਸੱਪ ਹੀ ਆਏ, ਇਹ ਸਾਰੇ ਸੱਪ ਆ, ਅਜੇ ਇਹਨਾਂ ਦਾ ਸਮਾਂ ਨਹੀਂ ਆਇਆ।
ਹੂੰ
ਜਦੋਂ ਇਹਨਾਂ ਦਾ ਸਮਾਂ ਆ ਗਿਆ, ਛਿਆਨਵੇਂ ਕਰੋੜ ਖਾਲਸਾ ਜਿਹੜਾ ਪ੍ਰਗਟ ਹੋਣਾ ਵਾ, ਉਹ ਕੱਲਾ ਨਿਹੰਗ ਸਿੰਘਾਂ ਦਾ ਥੋੜਾ ਪ੍ਰਗਟ ਹੋਣਾ।
ਜੀ
ਜਦ ਵੀ ਨਿਹੰਗ ਸਿੰਘਾਂ ਦੇ ਚਾਰ ਚਾਰ ਪੰਜ ਪੰਜ ਬੱਚੇ ਉਹਨਾਂ ਚੋਂ ਪੈਦਾ ਹੋਣਾ। ਆ ਆ ਜਿਹੜੇ ਖਲੋਤੇ ਸਾਰੇ ਸੱਪ ਹੀ ਆਏ, ਇਹ ਛਿਆਨਵੇਂ ਕਰੋੜ ਖਾਲਸੇ ਦਾ ਹਿੱਸਾ ਵਾ ਇਹ। ਜਦੋਂ ਤੁਸੀਂ ਇਹਨਾਂ ਨੂੰ ਪਿਆਰ ਕਰੋਗੇ, ਇਹਨਾਂ ਨੂੰ ਪਿਆਰ ਦੇ ਨਾਲ ਆਪਣੀ ਛਾਤੀ ਨਾਲ ਲਾਓਗੇ ਨਾ, ਉਹ ਕਿਹੜੀ ਚੀਜ਼ ਆ ਜਿਹੜੀ ਆਪਾਂ ਨੂੰ ਲੈ ਕੇ ਜਾ ਰਹੀ ਆ? ਉਹ ਫੁੱਟ।
ਹੂੰ
ਜੇ ਸਾਡੇ 'ਚ ਫੁੱਟ ਨਾ ਨਾ ਹੋਵੇ, ਸਿੱਖ ਵਰਗਾ ਦੁਨੀਆ ਦੇ ਵਿੱਚ ਰਾਜਾ ਕੋਈ ਨਹੀਂ।
ਬਿਲਕੁਲ
ਨਿਆਈ ਰਾਜਾ ਸਿੱਖ ਆ, ਸਿੱਖ ਵਰਗਾ ਦੁਨੀਆ 'ਚ ਕੋਈ ਰਾਜਾ ਨਹੀਂ ਪੈਦਾ ਹੋਇਆ, ਨਾ ਹੋ ਸਕਦਾ। ਦੁਨੀਆ ਤੇ ਬੜੇ ਬੜੇ ਰਾਜੇ ਪੈਦਾ ਹੋਏ ਆ, ਪਰ ਰਾਜੇ ਸਾਰੇ ਆਪੋ ਆਪਣੇ ਸਵਾਰਥ ਵਾਸਤੇ ਪੈਦਾ ਹੋਏ ਆ, ਆਪਣੇ ਸਵਾਰਥ ਲਈ ਉਹਨਾਂ ਨੇ ਆਪਣੀਆਂ ਕੁਰਸੀਆਂ ਤੇ ਬੈਠੇ ਆ, ਤੇ ਸਮਾਂ ਆਉਣ ਤੇ ਆਪਣੀ ਕੁਰਸੀ ਬਚਾਉਣ ਵਾਸਤੇ ਆਪਣੀਆਂ ਧੀਆਂ ਦੇ ਡੋਲੇ, ਆਪਣੀਆਂ ਭੈਣਾਂ ਦੇ ਡੋਲੇ ਦਿੱਤੇ ਆ। ਪਰ ਇੱਕ ਗੁਰੂ ਦਾ ਗੁਰੂ ਦਾ ਤਖਤ ਜਿਹੜਾ ਨਾ, ਇਹ ਕਾਇਮ ਸਿਰ ਦੇ ਕੇ ਹੋਇਆ, ਗੱਲਾਂ ਨਾਲ ਨਹੀਂ ਆ।
ਜ਼ੁਲਮ ਦੇ ਖਿਲਾਫ ਹੋਇਆ ਕਹਿ ਲਈਏ ਕਿ।
ਮੈਂ ਨਾ ਜਦੋਂ ਤਿਆਰ ਬਰ ਤਿਆਰ ਹੋਵਾਂ ਨਾ, ਮੈਂ ਗੱਡੀ 'ਚ ਬਵਾਂ, ਆ ਵੀਰ ਟਕਸਾਲੀ ਆ, ਗਿਆਨੀ ਆ, ਪ੍ਰਚਾਰਕ ਆ, ਜਿਹੜੇ ਨਿਹੰਗ ਸਿੰਘ ਹੁੰਦੇ ਨਾ ਬਾਬਾ ਜੀ, ਇਹਦਾ ਹੁਣ ਇਹ ਮਹਾਕਾਲ ਫਰਲੇ ਵਾਲੀ ਫੌਜ ਆ ਹਨਾ। ਤੇ ਜਦੋਂ ਅਸੀਂ ਪੜ੍ਹਦੇ ਸੀ ਕਹਿੰਦੇ ਮਹਾਕਾਲ ਖਵਾਰ ਹਮਾਰੋ, ਕਿ ਉਹ ਅਕਾਲ ਪੁਰਖ ਸਾਡਾ ਰਾਖਾ। ਅਸੀਂ ਤੁਰ ਜਦੋਂ ਤੁਰਦੇ ਆ, ਅਸੀਂ ਕਹਿੰਦੇ ਆ ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵੈ ਭੂਤੇ। ਹੁਣ ਜਿਹਦੇ ਨਾਲ ਗੁਰੂ ਹੋਵੇ ਉਹਨੂੰ ਹਾਰ ਕਦੇ ਆ ਸਕਦੀ ਆ। ਅਸੀਂ ਤਖਤ ਗੱਲਾਂ ਨਾਲ ਨਹੀਂ ਜਿੱਤੇ, ਅਸੀਂ ਤਖਤ ਧੌਣ ਤੇ ਗੋਡਾ ਰੱਖ ਕੇ ਜਿੱਤੇ ਆ। ਅੱਜ ਅਸੀਂ ਤਖਤਾਂ ਦੀ ਮੰਗ ਕਰਦੇ ਆ, ਪਤਾ ਕਿੱਦਾਂ? ਝੋਲੀ ਅੱਡ ਕੇ।
ਆ ਮੈਂ ਨਾ, ਮੈਨੂੰ ਜੰਮੂ ਪੁਲਿਸ ਨੇ ਫੜ ਲਿਆ, ਮੈਂ ਦਸ ਦਿਨ ਜੇਲ੍ਹ 'ਚ ਰਿਹਾ। ਕਿਸੇ ਵੀਰ ਦੀ ਪੱਗ ਲੱਥੀ, ਉਹਦਾ ਕਰਕੇ ਗਏ ਸੀ। ਮੈਨੂੰ ਜਦੋਂ ਫੜ ਲਿਆ ਨਾ ਉਹਨਾਂ ਨੇ, ਤੇ ਮੈਨੂੰ ਕਹਿੰਦੇ ਇੱਥੇ ਕੀ ਲਿਖਿਆ? ਮੈਂ ਕਿਹਾ ਇਹ ਮੈਂ ਇਹ ਲਿਖਿਆ, ਕੋਊ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਵੀ ਤੁਹਾਡੀਆਂ ਬਾਹਾਂ ਦੇ ਵਿੱਚ ਬਲ ਚਾਹੀਦਾ, ਤੁਹਾਡੇ ਗਿੱਟੇ ਭਾਰ ਝੱਲਣੇ ਚਾਹੀਦੇ ਆ, ਵੀ ਜੇ ਤੁਸੀਂ ਕਿਸੇ ਤੇ ਵਾਰ ਕਰੋ ਤੇ ਤੁਹਾਡਾ ਵਾਰ ਇਦਾਂ ਦਾ ਹੋਵੇ ਵੀ ਅਗਲੇ ਨੂੰ ਦੋ ਫਾੜ ਕਰ ਦੇਵੇ, ਤੇ ਤੁਹਾਡੀਆਂ ਬਾਹਾਂ 'ਚ ਬਲ ਹੋਊਗਾ ਤੇ ਤੁਸੀਂ ਵਾਰ ਕਰ ਸਕਦੇ, ਨਹੀਂ ਤੇ ਨਹੀਂ ਕਰ ਸਕਦੇ।
ਹਾਂ ਬਿਲਕੁਲ।
ਕਹਿੰਦਾ ਇਹ ਕਿਉਂ ਲਿਖਾਇਆ? ਮੈਂ ਕਿਹਾ ਕਿ ਹਮੇਸ਼ਾ ਮੈਨੂੰ ਯਾਦ ਰਵੇ, ਮੈਂ ਜਦੋਂ ਸ਼ੀਸ਼ੇ ਦੇ ਅਗਾੜੀ ਖੜ ਕੇ ਦਮਾਲਾ ਸਜਾਵਾਂ ਨਾ, ਚੁਗਲਖੋਰ ਸ਼ੀਸ਼ੇ ਨੂੰ ਕਹਿੰਦੇ ਆ, ਮੈਂ ਜਦੋਂ ਉਹਦੇ ਅਗਾੜੀ ਖੜਾ ਮੈਨੂੰ ਹਮੇਸ਼ਾ ਇਹ ਯਾਦ ਆਵੇ ਵੀ ਰਾਜ ਕਦੇ ਐ ਨਹੀਂ ਮਿਲਣਾ, ਰਾਜ ਤੇ ਧੌਣ ਤੇ ਗੋਡਾ ਰੱਖ ਕੇ ਨਾਸਾਂ ਚੌੜੀਆਂ ਕਰਕੇ ਮਿਲਣਾ। ਜਦੋਂ ਇੱਥੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਜਾ ਰਹੇ ਸੀ, ਉਹਨਾਂ ਕਿਹਾ ਤੁਹਾਡੇ ਵਰਗੇ ਸੂਰਮੇ ਵਾਰ-ਵਾਰ ਨਹੀਂ ਪੈਦਾ ਕਰਦੀਆਂ ਮਾਵਾਂ, ਆਪਣੀ ਜਾਨ ਬਚਾ ਲਓ। ਉਹਨਾਂ ਕਿਹਾ ਨਹੀਂ, ਖਾਲਸਾ ਆਊਗਾ। ਉਹਨਾਂ ਕਿਹਾ ਕਿਹੜੇ ਖਾਲਸੇ ਦੀਆਂ ਗੱਲਾਂ ਕਰਦੇ ਜੇ? ਖਾਲਸਾ ਸਾਰਾ ਮਾਰ ਮੁਕਾਇਆ, ਤੁਹਾਡਾ ਪਿਓ ਵੀ ਮਾਰ ਮੁਕਾਇਆ। ਉਹਨਾਂ ਕਿਹਾ ਦੁਨੀਆ ਦੇ ਉੱਤੇ ਇਹੋ ਜਿਹੀ ਮਾਂ ਨੇ ਪੁੱਤ ਹੀ ਨਹੀਂ ਪੈਦਾ ਕੀਤਾ ਜਿਹੜਾ ਸਾਡੇ ਪਿਓ ਨੂੰ ਖਤਮ ਕਰ ਦੇਵੇ। ਉਹਨਾਂ ਕਿਹਾ ਕਿਹੜੇ ਭਰਾਵਾਂ ਦੀ ਉਡੀਕ ਕਰਦੇ ਜੇ? ਉਹਨੇ ਕਿਹਾ ਆਊਗਾ ਖਾਲਸਾ ਆਊਗਾ। ਉਹਨੇ ਕਿਹਾ, ਉਹ ਕਹਿੰਦੇ ਤੁਸੀਂ ਤੇ ਤੁਸੀਂ ਤੇ ਮਾਰੇ ਜਾਣਾ ਵਾ, ਅਸੀਂ ਉਹਨਾਂ ਨੂੰ ਸ਼ਹੀਦ ਕਹਿੰਦੇ, ਉਹ ਕਹਿੰਦੇ ਮਾਰੇ ਜਾਣਾ, ਤੁਸੀਂ ਤੇ ਮਾਰੇ ਜਾਣਾ ਵਾ ਤੇ ਰਾਜ ਕਰਨਾ ਕਿਹਨਾਂ ਨੇ ਆ? ਤੇ ਉਹ ਟਾਈਮ ਉਹਨਾਂ ਸੂਰਮਿਆਂ ਨੇ ਆਖਿਆ ਸੀ, ਹਮ ਆਪਣੀ ਜਾਨ ਦੇਕਰ ਔਰੋਂ ਕੀ ਜਾਨ ਬਚਾ ਚੱਲੇ, ਸਿੰਘੋਂ ਕੀ ਸੰਤਲਤ ਕਾ ਪੌਦਾ ਲਗਾ ਚੱਲੇ।
ਸਤਿ ਸ੍ਰੀ ਅਕਾਲ।
ਇੱਥੇ ਪੌਦਾ ਲਾ ਕੇ ਚੱਲੇ ਆ। ਇੱਥੋਂ ਐਲਾਨ ਹੋਇਆ, ਇੱਥੋਂ ਹੀ ਸਿਆਸਤ ਆਰੰਭ ਹੋਊਗੀ, ਇੱਥੋਂ ਤਲਵਾਰਾਂ ਤਾਂਹ ਨੂੰ ਜਾਣਗੀਆਂ, ਇੱਥੋਂ ਸੂਰਮੇ ਘੋੜਿਆਂ ਤੇ ਸਵਾਰ ਹੋਣਗੇ। ਇਹ ਬਾਬਾ ਬੰਦਾ ਸਿੰਘ ਬਹਾਦਰ ਆਇਆ। ਬਾਬਾ ਬੰਦਾ ਸਿੰਘ ਬਹਾਦਰ ਨੇ ਵਜੀਦ ਖਾਨ ਨੂੰ ਸਜ਼ਾ ਦਿੱਤੀ ਹੈ, ਸਰਹੰਦ ਨੂੰ ਢਾਹ ਢੇਰੀ ਨਹੀਂ ਕੀਤਾ। ਇਹ ਇਤਿਹਾਸ ਪੜ੍ਹ ਕੇ ਵੇਖ ਲਓ। ਇਹ ਜੱਸਾ ਸਿੰਘ ਆਹਲੂਵਾਲੀਆ ਸੁਲਤਾਨੁਲ ਕੌਮ ਪੰਥ ਪਾਤਸ਼ਾਹ ਜਿਹੜਾ ਬੁੱਢੇ ਦਲ ਦਾ ਜਥੇਦਾਰ ਆ, ਔਰ ਜੱਸਾ ਸਿੰਘ ਰਾਮਗੜ੍ਹੀਆ, ਤਾਰਾ ਸਿੰਘ ਘੇਬਾ, ਇਹਨਾਂ ਸਾਰਿਆਂ ਸੂਰਮਿਆਂ ਨੇ ਰਲ ਕੇ ਗੁਰਮਤਾ ਕੀਤਾ ਵੀ ਉਹਦੇ ਮਹਾਨ ਸੂਰਮੇ ਸਾਡੇ ਵਾਸਤੇ ਕੁਰਬਾਨੀ ਕਰਕੇ ਗਏ ਆ। ਉਹ ਕਹਿੰਦੇ ਖਾਲਸਾ ਆਊਗਾ ਤੇ ਖਾਲਸਾ ਰਾਜ ਕਾਇਮ ਕਰੂਗਾ, ਅਸੀਂ ਤੇ ਹੋਰ ਹੀ ਪਾਸੇ ਜੰਗਲਾਂ ਜੁੰਗਲਾਂ 'ਚ ਭੱਜੇ ਫਿਰਦੇ ਆ। ਉਹਨਾਂ ਕਿਹਾ ਰਾਜ ਦੀ ਉਤਪਤੀ ਕਰੋ। ਉਹਨਾਂ ਕਿਹਾ ਕਰਨੀ ਕਿੱਦਾਂ? ਉਹ ਕਹਿੰਦੇ ਕਮ ਸੇ ਕਮ ਬਾਬਾ ਫਤਿਹ ਸਿੰਘ ਦੇ ਨਾਂ ਦੇ ਉੱਤੇ ਆਪਾਂ ਇਹ ਜਿਹੜਾ ਸ਼ਹਿਰ ਆ ਬਾਬਾ ਫਤਿਹ ਸਿੰਘ ਦੇ ਨਾਂ ਤੇ ਵਸਣਾ ਚਾਹੀਦਾ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ, ਹੁਣ ਵੀ ਬੇਨਤੀ ਕਰਦਾ, ਨੌਜਵਾਨੋ ਅੱਜ ਸਿੱਖੀ ਮੰਗਿਓ। ਜੇ ਸਿੱਖੀ ਮੰਗ ਲੋਗੇ, ਸਿੱਖੀ ਪਹਿਲੀ ਪੌੜੀ ਆ ਗੁਰੂ ਨਾਨਕ ਦੇ ਘਰ ਨਾਲ ਜੁੜਨ ਦੀ। ਪਹਿਲੀ ਪੌੜੀ ਤੇ ਬੰਦਾ ਜਿਹੜਾ ਨਾ ਚੜ੍ਹਦਾ, ਉਹ ਜੋ ਜਿੰਨੀਆਂ ਮਰਜ਼ੀ ਪੋਚ ਪੋਚ ਬੰਨ੍ਹੀ ਜਾਵੇ, ਦਰ ਪ੍ਰਵਾਨ ਨਹੀਂ ਹੁੰਦਾ। ਤੇ ਜਿਹੜਾ ਪ੍ਰਵਾਨ ਹੋ ਜਾਂਦਾ ਉਹ ਪਤਾ ਕਹਿੰਦਾ ਤਰਸ ਪਿਆ ਮੈਂ ਰਹਿਮਤ ਹੋਈ ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ। ਉਹ ਕਹਿੰਦਾ ਮਹਾਰਾਜ ਤੁਸੀਂ ਕਿਰਪਾ ਨਾ ਕਰਦੇ ਤੇ ਰੁਲ ਜਾਣਾ ਸੀ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ।
ਅੱਜ ਜੇ ਆਏ ਜੇ ਨਾ ਮੇਰੇ ਭਰਾਓ, ਅੱਜ ਬਾਬਾ ਜੋਰਾਵਰ ਸਿੰਘ ਦੇ ਸਾਹਮਣੇ ਨਾ ਝੋਲੀ ਅੱਡ ਕੇ ਇਹ ਗੱਲ ਆਖਿਓ ਵੀ ਪਾਤਸ਼ਾਹੋ, ਉਹ ਜ਼ੋਰ ਬਖਸ਼ ਦਿਓ ਜਿਹੜਾ ਜ਼ਾਲਮ ਦੀ ਅੱਖ ਵਿੱਚ ਅੱਖ ਪਾ ਕੇ ਬਲ ਵਿਖਾਇਆ ਸੀ। ਝੁਕੇ ਨਹੀਂ, ਵਿਕੇ ਨਹੀਂ, ਥਿੜਕੇ ਨਹੀਂ, ਡੋਲੇ ਨਹੀਂ, ਹੱਸ ਹੱਸ ਕੇ ਕੁਰਬਾਨੀਆਂ ਕਰਨ ਵਾਲਿਓ, ਸਾਨੂੰ ਵੀ ਉਹ ਜ਼ੋਰ ਦੇ ਦਿਓ। ਤੇ ਬਾਬਾ ਫਤਿਹ ਸਿੰਘ ਦੇ ਅਗਾੜੀ ਅਰਦਾਸ ਕਰਿਓ, ਬਾਬਾ ਫਤਿਹ ਸਿੰਘ ਜੀ ਸਾਨੂੰ ਫਤਿਹ ਬਖਸ਼ੋ। ਹਰ ਦੀਵਾਨ ਹਰ ਮੈਦਾਨ ਖਾਲਸੇ ਦੀ ਫਤਿਹ ਉਦੋਂ ਹੀ ਹੋਣੀ ਜਦੋਂ ਬਾਬਾ ਫਤਿਹ ਸਿੰਘ ਨੇ ਕਿਰਪਾ ਕੀਤੀ। ਫਤਿਹ ਸਿੰਘ ਕੇ ਜਥੇ ਸਿੰਘ, ਨਿਹੰਗ ਸਿੰਘ, ਭੁਜੰਗ ਸਿੰਘ, ਸ਼ਹੀਦ ਸਿੰਘ, ਮਰੀਦ ਸਿੰਘ, ਇਹ ਸਾਰੀਆਂ ਫੌਜਾਂ ਬਾਬਾ ਫਤਿਹ ਸਿੰਘ ਦੀਆਂ ਹੀ ਆ।
ਤੁਸੀਂ ਨਾ ਪਹਿਲਾਂ ਜਿਵੇਂ ਜ਼ਿਕਰ ਕੀਤਾ ਸੀਗਾ ਢਾਡੀ ਵਾਰ ਦੀ, ਮੈਂ ਗੱਲ ਕਰ ਲਵਾਂ ਜਾਂ ਸ਼ਬਦਾਂ ਦੀ ਆਪਾਂ ਗੱਲ ਕਰ ਲਈਏ, ਮੈਂ ਚਾਹੁੰਦਾ ਜੇਕਰ ਨਾ ਸ਼ਬਦ ਦੇ ਵਿੱਚ, ਸ਼ਬਦ ਰੂਪ ਦੇ ਵਿੱਚ ਕੁਝ ਵੀ ਸੁਣਾ ਸਕਦੇ ਹੋ, ਕਿਉਂਕਿ ਮੈਨੂੰ ਲੱਗਦਾ ਸੰਗਤ ਜਦੋਂ ਤੁਸੀਂ ਸ਼ਬਦ ਸੁਣਾਇਆ ਨਾ, ਬਹੁਤ ਜ਼ਿਆਦਾ ਸੰਗਤ ਰੁਕੀ ਵੀ ਆ, ਸੁਣ ਰਹੀ ਆ ਧਿਆਨ ਨਾਲ। ਮੈਂ ਚਾਹੁੰਦਾ ਵਾਂ ਕਿ ਜਿਹੜੇ ਵੀਰ ਸਾਡੇ ਵੀਡੀਓ ਵੀ ਦੇਖ ਰਹੇ ਆ, ਉਹਨਾਂ ਤੱਕ ਵੀ ਕੋਈ ਸ਼ਬਦ ਦੇ ਜ਼ਰੀਏ ਕੋਈ ਮੈਸੇਜ ਤੁਹਾਡਾ ਜ਼ਰੂਰ ਪਹੁੰਚਣਾ ਚਾਹੀਦਾ।
ਮੈਂ ਮੈਂ ਦਸਵੇਂ ਪਾਤਸ਼ਾਹ ਮਹਾਰਾਜ ਉੱਤੇ ਉਹਨਾਂ ਕਿਰਪਾ ਕੀਤੀ। ਕਹਿੰਦਾ ਇਹ ਦੇਸ਼ ਜਿਹੜਾ ਵਾ ਨਾ, ਇਹ ਗੁਲਾਮ ਸੀ।
ਹੂੰ
ਅੱਜ ਤੱਕ ਮੈਂ ਇੱਕ ਬੇਨਤੀ ਕਰਦਾ ਤੁਹਾਨੂੰ, ਨੌਜਵਾਨਾਂ ਨੂੰ ਵੀ ਬੇਨਤੀ ਕਰਦਾ, ਪੰਥ ਦੇ ਜਥੇਦਾਰਾਂ ਨੂੰ ਵੀ ਬੇਨਤੀ ਕਰਦਾ, ਅੱਜ ਤੱਕ ਜਿੰਨਾ ਬੰਦਿਆਂ ਨੂੰ ਇਹ ਨਹੀਂ ਪਤਾ ਲੱਗਾ ਅਸੀਂ ਕੌਮ ਦੇ ਵਾਰਸ ਆ ਕਿ ਪੰਥ ਦੇ, ਉਹ ਪੰਥ ਨੂੰ ਸਾਂਭ ਕਿੱਦਾਂ ਲੈਣਗੇ?
ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਉਣ ਤੋਂ ਪਹਿਲਾਂ ਦੋ ਹਜ਼ਾਰ ਕੌਮਾਂ ਸੰਸਾਰ ਤੇ ਗੁਲਾਮ ਸੀ।
ਹੂੰ
ਐਵੇਂ ਥੋੜਾ ਮਰਦ ਅਗੰਮੜਾ ਵਰਿਆਮ ਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਕਿਉਂ ਕਹਿੰਦੇ ਆਪਾਂ? ਉਹ ਇੱਕੋ ਮਰਦ ਆ ਤੇ ਇੱਕੋ ਅਗੰਮੜਾ, ਇੱਕੋ ਵਰਿਆਮ, ਇੱਕੋ ਅਕੇਲਾ। ਭਾਵ ਜੇ ਬਾਪੂ ਕੁਰਬਾਨ ਕੀਤਾ ਤਾਂ ਵੀ ਹੱਸਿਆ, ਤੇ ਜੇ ਪੁੱਤ ਕੁਰਬਾਨ ਹੋਏ ਤੀਰਾਂ ਦੀ ਵਰਖਾ ਕਰਦਾ ਤੇ ਜੈਕਾਰੇ ਛੱਡਦਾ।
ਹੂੰ
ਉਹ ਗੁਰੂ ਗੋਬਿੰਦ ਸਿੰਘ ਹੀ ਆ ਨਾ। ਕਲਗੀ ਵਾਲਿਆ ਤੇਰੀਆਂ ਕੁਰਬਾਨੀਆਂ ਦਾ ਕਦੇ ਦੇਸ਼ ਨਹੀਂ ਕਰਜ਼ਾ ਉਤਾਰ ਸਕਦਾ। ਪੁੱਤਰ ਵਾਰਨਾ ਜੱਗ ਲਈ ਏਕੇ ਔਖਾ ਹੋਵੇ, ਚਾਰ ਵਾਰ ਨਹੀਂ ਸ਼ੁਕਰ ਮਨਾ ਸਕਦਾ। ਆ ਡੁੱਬਦਾ ਧਰਮ ਬਚਾਉਣ ਲਈ ਹਿੰਦੀਆਂ ਦਾ ਕੋਈ ਹੱਸ ਨਹੀਂ ਪਿਤਾ ਕਟਾ ਸਕਦਾ। ਮੇਰੇ ਪਾਤਸ਼ਾਹ ਤੇਰਾ ਹੀ ਖਾਲਸਾ ਏ, ਸਵਾ ਲੱਖ ਨਾਲ ਮੱਥਾ ਜੋ ਲਾ ਸਕਦਾ। ਕਲਗੀ ਵਾਲਿਆ ਮਾਨ ਗੱਲ ਸੱਚ ਆਖੇ, ਤੇਰੀ ਰਹਿਮਤ ਬਿਨਾਂ ਨਹੀਂ ਗਾ ਸਕਦਾ। ਉਹਦੀ ਰਹਿਮਤ ਤੋਂ ਬਿਨਾਂ ਨਾ ਉਹਦਾ ਗੁਣ ਸੁਣਿਆ ਜਾ ਸਕਦਾ, ਨਾ ਉਹਦਾ ਗੁਣ ਗਾਇਆ ਜਾ ਸਕਦਾ। ਮੇਰੀ ਯਾਦ ਦੀ ਪੱਟੀ ਤੇ ਲਿਖੇ ਹੋਏ ਨੇ ਤੇਰੇ ਚੋਜ, ਇਹ ਚੋਜੀਆ ਭੁੱਲਦੇ ਨਹੀਂ। ਤੇਰੇ ਪਿਆਰ ਦੇ ਪਾਏ ਜੋ ਪੇਚ ਪੀਚੇ ਨੋਹਾਂ ਸਮੇਂ ਦਿਆਂ ਨਾਲ ਵੀ ਖੁੱਲਦੇ ਨਹੀਂ। ਛਤਰ ਧਾਰੀਆਂ ਦੇ ਸਿਰ ਤੇ ਛਤਰ ਜਿਹੜੇ ਤੇਰੇ ਪੈਰ ਦੀ ਜੁੱਤੀ ਦੇ ਮੁੱਲ ਦੇ ਨਹੀਂ। ਤੇਰੇ ਬਾਂਕੀ ਕਮਾਨ ਦੇ ਗੋਸ਼ਿਆਂ ਨੂੰ ਓਏ ਜਿੱਤ ਵੀਰਤਾ ਆਣ ਪ੍ਰਣਾਮ ਕਰਦੀ। ਤੇਰੇ ਸੇਵਕਾਂ ਦੇ ਜਿੱਥੇ ਲੈਣ ਜੋੜੇ ਮੁਕਤੀ ਉਸ ਥਾਂ ਆਣ ਵਿਸ਼ਰਾਮ ਕਰਦੀ।
ਪਰਬਤ ਵੀਰਤਾ ਦਾ, ਟਿੱਲਾ ਕਰਨੀਆਂ ਦਾ, ਤੇਰੇ ਤੀਰ ਦੀ ਨੋਕ ਤੇ ਤੁਲ ਜਾਵੇ, ਸੱਤਾਂ ਪੀੜ੍ਹੀਆਂ ਦੀ ਜੱਦੀ ਬਾਦਸ਼ਾਹੀ ਦਾਤਾ ਤੇਰੇ ਘੋੜੇ ਦੇ ਕਦਮਾਂ ਵਿੱਚ ਰੁਲ ਜਾਵੇ। ਹਰ ਬੰਦੇ ਨੂੰ ਆਪੋ ਆਪਣੇ ਪਰਿਵਾਰ ਦੀ ਪਈ ਆ। ਆ ਵੀ ਤੇ ਪਰਿਵਾਰ ਹੀ ਜਿਹੜਾ ਨੀਹਾਂ 'ਚ ਖਲੋ ਗਿਆ, ਇਹੋ ਤੇ ਪਰਿਵਾਰ ਹੀ ਨਾ ਮਾਂ ਬੁੱਢੜੇ ਹੱਡਾਂ ਦੇ ਵਿੱਚ ਆਪਣੇ ਪੋਤਰਿਆਂ ਨੂੰ ਲੈ ਕੇ ਬੈਠੀ, ਛੋਟੀ ਉਮਰ ਦੇ ਵਿੱਚ ਵੱਡੀਆਂ ਕੁਰਬਾਨੀਆਂ ਕੀਤੀਆਂ। ਅਸੀਂ ਆਪਣੇ ਬੱਚਿਆਂ ਨੂੰ ਬਚਾਉਂਦੇ ਫਿਰਦੇ, ਠੰਡ ਨਾ ਲੱਗ ਜੇ, ਜ਼ੁਕਾਮ ਨਾ ਹੋ ਜੇ ਕਿਤੇ। ਇੱਕ ਉਹ ਹੀ ਜਿਨ੍ਹਾਂ ਕੋਲ ਕੱਪੜਾ ਕੋਈ ਨਹੀਂ, ਉਹਨਾਂ ਨੂੰ ਮੋਤੀ ਰਾਮ ਮਹਿਰੇ ਵਰਗਾ ਕੋਈ ਸੇਵਾਦਾਰ ਨਹੀਂ ਹੋ ਸਕਦਾ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰਲਾਲਾਂ ਤਈ ਦੁੱਧ ਛਕਾਇਆ। ਦੁੱਧ ਪਿਆ ਨਾ ਉਹਨੇ, ਤੇ ਉਹਨੂੰ ਦੁੱਧ ਪਿਆਉਣ ਦੀ ਕੀ ਸਜ਼ਾ ਮਿਲੀ? ਕੋਹਲੂ ਦੇ ਵਿੱਚ ਉਹਦਾ ਪਰਿਵਾਰ ਪੀੜਿਆ ਗਿਆ। ਫਿਰ ਉਹ ਸਿੱਖ ਆ ਕਿ ਜਾਂ ਅਸੀਂ ਸਿੱਖ ਆ? ਉਹੀ ਆ ਨਾ, ਉਹਨਾਂ ਵਰਗਾ ਕੋਈ ਨਹੀਂ। ਮੈਂ ਇੱਕ ਗੱਲ ਕਹਿਣਾ, ਵੇਖੋ ਕੋਈ ਵੀ ਜਾਤ ਵਿੱਚ ਬੰਦਾ ਪੈਦਾ ਹੁੰਦਾ, ਜਦੋਂ ਉਹ ਅੰਮ੍ਰਿਤਧਾਰੀ ਹੋ ਜਾਂਦਾ, ਉਹ ਮਤਲਬ ਸਿੰਘ ਸਜ ਜਾਂਦਾ, ਗੁਰੂ ਦਾ ਪੁੱਤ ਬਣ ਜਾਂਦਾ। ਇਹ ਕਵੀਆਂ ਦੀ ਲਿਖਤਾਂ ਵਾ। ਉਹ ਇਸ ਕਰਕੇ ਕਵੀਆਂ ਨੇ ਟੁੰਬਿਆ ਵੀ ਜਿਹੜੇ ਇਸ ਕਾਸਟ ਦੇ ਬੰਦੇ ਆ, ਉਹ ਆਪਣੇ ਦਾੜ੍ਹੀ ਕੇਸ ਨਾ ਕਤਲ ਕਰਾਉਣ, ਕਿ ਭਾਈ ਮੋਤੀ ਰਾਮ ਮਹਿਰੇ ਨੇ ਬੜੀ ਵੱਡੀ ਕੁਰਬਾਨੀ ਕੀਤੀ ਆ, ਤੇ ਜਿੱਦਾਂ ਭਾਈ ਬਾਬੇ ਜੀਵਨ ਸਿੰਘ ਨੇ ਕੁਰਬਾਨੀ ਕੀਤੀ, ਸੀਸ ਲੈ ਕੇ ਆਇਆ, ਮਹਾਰਾਜ ਨੇ ਛਾਤੀ ਨਾਲ ਲਾ ਕੇ ਵੱਡਾ ਉਹਨੂੰ ਪ੍ਰਤਾਪ ਦਿੱਤਾ ਬਈ, ਉਹਦੇ ਵਰਗਾ ਪ੍ਰਤਾਪ ਮੇਰੇ ਹਿਸਾਬ ਦੇ ਨਾਲ ਨਾ ਲੈਣਾ ਬੜਾ ਔਖਾ। ਜਦੋਂ ਉਹ ਸੀਸ ਲੈ ਕੇ ਆਏ, ਉਹਨਾਂ ਸਮਿਆਂ ਦੇ ਵਿੱਚ ਦਿੱਲੀ ਤੋਂ ਪੈਦਲ ਆਉਣਾ ਕੀਰਤਪੁਰ ਸਾਹਿਬ, ਕੀਰਤਪੁਰ ਸਾਹਿਬ ਛੋਟੀ ਗੱਲ ਹੀ ਕੋਈ? ਅੱਜ ਆਪਾਂ ਇੱਥੋਂ ਕਹੀਏ ਵੀ ਆਪਾਂ ਇੱਥੋਂ ਤੁਰ ਕੇ ਆਪਾਂ ਜ਼ਿਆਦਾ ਨਹੀਂ, ਮੈਂ ਕਹਿੰਦਾ ਲੁਧਿਆਣੇ ਤੱਕ ਜਾਣਾ, ਉਹ ਅਸੀਂ ਕਹਿਣਾ ਨਹੀਂ ਯਾਰ ਬੱਸ ਉਡੀਕ ਲੈਂਦੇ, ਸਵੇਰੇ ਚੱਲਦੇ ਆਂ। ਇਹ ਕੋ ਹੀ ਜਦੋਂ ਸੀਸ ਲੈ ਕੇ ਆਇਆ, ਪੰਜ ਪੜਾਅ ਕੀਤੇ ਉਹਨੇ, ਬਾਗਪਤ, ਤਰਾਵੜੀ, ਬੜਖਾ ਬੜਖਾਲਸਾ, ਬਰਨਾਲਾ ਤੇ ਕੀਰਤਪੁਰ, ਜਦੋਂ ਸੀਸ ਲੈ ਕੇ ਆਇਆ ਹਨਾ। ਤੇ ਹੁਣ ਤੁਸੀਂ ਇਹ ਵੇਖੋ ਵੀ ਮਹਾਰਾਜ ਨੇ ਇਹ ਥੋੜਾ ਆਖਿਆ ਵੀ ਚੰਗਾ ਵੀ ਸਤਿ ਸ੍ਰੀ ਅਕਾਲ, ਤੇਰਾ ਧੰਨਵਾਦ, ਤੂੰ ਬੜੀ ਮਤਲਬ ਸਾਡੇ ਵਾਸਤੇ ਤੂੰ ਇੰਨਾ ਕੰਮ ਕੀਤਾ ਤੇ ਤੂੰ ਹੁਣ ਘਰ ਨੂੰ ਜਾ। ਮਹਾਰਾਜ ਨੇ ਜਦੋਂ ਸੀਸ ਲੈ ਕੇ ਆਏ, ਉਹ ਸੀਸ ਰੱਖ ਕੇ ਉਹ ਸਭ ਪਿੱਛੇ ਚਲ ਗਿਆ। ਮਹਾਰਾਜ ਕਹਿੰਦੇ ਨਾ ਇੱਧਰ ਅੱਗੇ ਆ। ਤੁਸੀਂ ਅੱਜ ਵੇਖਿਆ ਬਾਬਾ ਜੀਵਨ ਸਿੰਘ ਦੇ ਵਾਰਸ ਬੜੀਆਂ ਬੜੀਆਂ ਪੋਸਟਾਂ ਤੇ ਬੈਠੇ ਆ, ਬੜੇ ਬੜੇ ਬੜੀਆਂ ਬੜੀਆਂ ਪੋਸਟਾਂ ਤੇ ਬਹਿ ਕੇ, ਕੁਰਸੀਆਂ ਤੇ ਬਹਿ ਕੇ ਰਾਜ ਕਰਦੇ ਪਏ, ਅਮਰੀਕਾ, ਕੈਨੇਡਾ, ਇਟਲੀ, ਜਰਮਨ। ਮੈਂ ਕਹਿੰਦਾ ਮੇਰੇ ਨਾਲ ਬਹੁਤ ਸਾਰੇ ਭਰਾ ਜੁੜੇ ਆ ਬਾਹਰਲੇ ਦੇਸ਼ਾਂ 'ਚ ਬਹਿ ਕੇ, ਇੱਥੇ ਬਹਿ ਕੇ। ਅੱਜ ਬੰਦਾ ਕੰਮ ਆ ਨਹੀਂ ਰਿਹਾ, ਟਾਵੇਂ ਟਾਵੇਂ ਬੰਦੇ ਰਹਿ ਗਏ ਆ। ਉਹ ਕਿੱਥੋਂ ਕਿੱਥੋਂ ਤਾਕਤ ਮਿਲੀ? ਉਹ ਵੀ ਮੈਂ ਇੱਕ ਚੀਜ਼ ਕਹਿ ਕੇ ਸਮਾਪਤੀ ਕਰ ਦੇਣੀ ਆ। ਜਦੋਂ ਮਹਾਰਾਜ ਨੇ ਜਦੋਂ ਉਹਨੂੰ ਵਡਿਆਈ ਦਿੱਤੀ ਨਾ, ਮਾਤਾ ਨੇ ਉਹਨੂੰ ਪਿਆਰ ਦਿੱਤਾ, ਅਸੀਸ ਦਿੱਤੀ, ਉੱਥੇ ਮੈਂ ਦੋ ਕੁ ਲਾਈਨਾਂ ਪਾਈਆਂ। ਸੀਸ ਲਿਆਇਆ ਦਿੱਲੀਓਂ ਭਾਈ ਜੈਤਾ ਮੰਜ਼ਲ ਮਾਰ, ਉਹਨੇ ਡਰ ਨਹੀਂ ਰੱਖਿਆ ਮੌਤ ਦਾ, ਸਿੱਖ ਨੇ ਲਿਆ ਮੋਰਚਾ ਮਾਰ। ਖੜੀਆਂ ਸੰਗਤਾਂ ਵਿੱਚ ਉਡੀਕਦੇ ਆਨੰਦਪੁਰੀ ਦਰਬਾਰ, ਮੱਥਾ ਟੇਕ ਗੁਰਾਂ ਦੇ ਸੀਸ ਨੂੰ ਕੀਤੇ ਰੱਜ ਰੱਜ ਕੇ ਦੀਦਾਰ। ਅੱਗੋਂ ਮਾਤਾ ਗੁਜਰੀ ਆਖਦੀ, ਸਿੱਖਾ ਧੰਨ ਤੇਰਾ ਉਪਕਾਰ, ਓਏ ਉਹਨੂੰ ਕੀ ਹੈ ਮੌਤ ਨੇ ਮਾਰਨਾ, ਜਿਹੜੇ ਸਕਦੇ ਮੌਤ ਵਗਾਰ। ਪਈ ਨੌ ਸਾਲਾ ਬਚਪਨ ਬੋਲਿਆ ਹੈ ਉੱਚੀ ਸੋਚ ਵਿਚਾਰ, ਤੇਰੀ ਵੇਖ ਦਲੇਰੀ ਯੋਧਿਆ ਉਹ ਸਾਡਾ ਦਿਲ ਕਰਦਾ ਸਤਿਕਾਰ। ਤੈਨੂੰ ਫੜਨ ਲਈ ਸੀ ਘੁੰਮਦੇ, ਬਾਹਰਲੇ ਪਾਸੇ ਫੌਜਾਂ ਲੱਗੀਆਂ ਸੀ, ਤੈਨੂੰ ਫੜਨ ਲਈ ਸੀ ਘੁੰਮਦੇ ਵੈਰੀ ਹਰ ਦਰਵਾਜ਼ੇ ਬਾਹਰ।
ਕਹਿੰਦੇ ਸੀਸ ਉਠਾ ਕੇ ਲੈ ਗਿਆ ਕੋਈ ਸੇਵਕ ਸੇਵਾਦਾਰ, ਪੈਦਨ ਤੀਵੀਂ ਅੰਨੀ ਕਰ ਗਿਆ ਉਹ ਮੁਗਲਾਂ ਦੀ ਸਰਕਾਰ। ਤੈਨੂੰ ਜਿਸ ਮਾਈ ਨੇ ਜੰਮਿਆ ਮੈਂ ਉਸ ਤੋਂ ਜਾ ਬਲਹਾਰ, ਉਹ ਤੂੰ ਜਿੰਨਾ ਰਾਹਾਂ ਤੋਂ ਲੰਘਿਆ ਉਹ ਧਰਤੀ ਦਿੱਤੀ ਤਾਰ। ਰੰਗਰੇਟੇ ਗੁਰੂ ਕੇ ਬੇਟਿਆ ਤੇਰੀ ਹੋ ਗਈ ਜੈ ਜੈਕਾਰ, ਮੇਰੇ ਸਿੱਖਾ ਸੀਨੇ ਲੱਗ ਜਾ ਕਿਆ ਗੋਬਿੰਦ ਨਾਲ ਪਿਆਰ। ਮੇਰੇ ਦਿਲ ਦੇ ਤਖਤ ਤੇ ਬੈਠ ਕੇ ਮੇਰਾ ਤਪਦਾ ਕਾਲਜਾ ਠਾਰ, ਜਿਹਨੂੰ ਸਤਿਗੁਰ ਦੇਵੇ ਸ਼ਕਤੀਆਂ ਉਹਨੂੰ ਆ ਨਹੀਂ ਸਕਦੀ ਹਾਰ। ਜਿੰਨਾ ਚਿਰ ਦੁਨੀਆ ਤੇ ਰਹਿਣਗੇ ਚੰਦ ਸੂਰਜ ਪਹਿਰੇਦਾਰ, ਜੀਵਨ ਸਿੰਘ ਮਾਨ ਤੇਰੀ ਜੱਗ ਤੇ ਸਦਾ ਹੋਵੇਗੀ ਜੈ ਜੈਕਾਰ, ਸਦਾ ਹੋਵੇਗੀ ਜੈ।
ਸਾਰੇ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਮੇਰਾ ਭਰਾ ਇਹ ਕੱਟੀ ਨਾ ਚਲਾਵੀਂ।
ਨਹੀਂ ਨਹੀਂ, ਬਿਲਕੁਲ ਚੱਲੇਗਾ ਜੀ, ਪਹਿਲਾਂ ਵੀ ਤੁਹਾਡੀਆਂ ਚੱਲਦੀਆਂ ਰਹੀਆਂ, ਅੱਗੇ ਵੀ ਚੱਲਣਗੀਆਂ।
ਕਿਉਂਕਿ ਮੇਰੀ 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 ਬੇਨਤੀ ਸੁਣੋ, ਇਹ ਖਾਸ ਕਰਕੇ ਨਾ ਮੈਂ ਆਪਣੇ ਰੰਗਰੇਟੇ ਵੀਰਾਂ ਵਾਸਤੇ ਬੋਲਿਆ, ਕਿਉਂਕਿ ਬਹੁਤ ਸਾਰੇ ਭਰਾ ਇਹ ਗੱਲ ਕਹਿੰਦੇ ਵੀ ਇਹ ਮੈਂ ਵਿਤਕਰਾ ਵਾ, ਵਿਤਕਰਾ ਕਰਦੇ ਆ ਹਨਾ।
ਹੂੰ
ਮੈਂ ਇਸ ਕਰਕੇ ਕਹਿੰਦਾ ਵੀ ਆਪਾਂ ਉਹ ਚੀਜ਼ ਨੂੰ ਕਰਨਾ, ਵਿਤਕਰਾ ਖਤਮ ਕਰਨਾ ਵਾ।
ਬਿਲਕੁਲ।
ਜੇ ਆਪਾਂ ਇਹਨਾਂ ਨਾਲ ਲੈ ਕੇ ਚੱਲਾਂਗੇ ਨਾ, ਦਸਵੇਂ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਬਾਈ ਰਿਆਸਤਾਂ, ਬਾਈ ਰਿਆਸਤਾਂ ਸਾਹਮਣੇ ਆ, ਤੇ ਆਹ ਕਾਲ ਬਾਈ ਰਿਆਸਤਾਂ ਮਹਾਰਾਜ ਦੇ ਸਾਹਮਣੇ।
ਹੂੰ
ਮਹਾਰਾਜ ਕਹਿੰਦੇ ਤੁਹਾਨੂੰ ਦਿੱਲੀ ਦਾ ਤਖਤ ਦਵਾ ਦਈਏ। ਉਹਨਾਂ ਮੂੰਹ ਤੇ ਹੱਥ ਫੇਰ ਕੇ ਆਖਿਆ, ਕਹਿੰਦੇ ਆਹ ਤੇ ਗੱਲ ਹੀ ਬੜੀ ਸੌਖੀ ਆ। ਉਹ ਕਹਿੰਦੇ ਜੇ ਦਿੱਲੀ ਦਾ ਤਖਤ ਦਵਾ ਦੇ ਹੋਰ ਕੀ ਚਾਹੀਦਾ? ਮਹਾਰਾਜ ਕਹਿੰਦੇ ਦਿੱਲੀ ਦਾ ਤਖਤ ਮੈਂ ਨਹੀਂ ਦਵਾ ਸਕਦਾ। ਉਹ ਕਹਿੰਦੇ ਵੀ ਕੌਣ ਦਵਾ ਸਕਦਾ? ਮਹਾਰਾਜ ਕਹਿੰਦੇ ਆਹ ਜਿਹੜੇ ਬੈਠੇ ਆ। ਉਹ ਕਹਿੰਦੇ ਆਹ ਜਿਹੜੇ ਸ਼ੂਦਰ ਇਹ ਦਵਾਉਣਗੇ। ਮਹਾਰਾਜ ਕਹਿੰਦੇ ਸ਼ਰਤ ਇੱਕ ਸਾਡੀ ਆ ਵੀ ਇਹ ਤਖਤ ਦਵਾ ਸਕਦੇ ਆ, ਪਰ ਪੰਗਤ 'ਚ ਬਹਿ ਕੇ ਇਹਨਾਂ ਨਾਲ ਪ੍ਰਸ਼ਾਦਾ ਛਕਣਾ ਪੈਣਾ। ਉਹ ਕਹਿੰਦੇ ਮਹਾਰਾਜ ਤੇਰੇ ਨਾਲ ਛਕ ਲੈਂਦੇ ਆ, ਪਰ ਇਹਨਾਂ ਨਾਲ ਨਹੀਂ ਛਕਣਾ। ਮਹਾਰਾਜ ਕਹਿੰਦੇ ਤਿੱਤਰ ਹੋ ਜਾਓ ਇੱਥੋਂ, ਇੱਕ ਦਿਨ ਵਕਤ ਆਊਗਾ ਦਿੱਲੀ ਦੇ ਤਖਤ ਉੱਤੇ ਬਹਿ ਕੇ ਇਹ ਤੁਹਾਨੂੰ ਦਿੱਲੀ ਦਾ ਰਾਜ ਬਖਸ਼ਣਗੇ। ਤਾਰਾ ਸਿੰਘ ਘੇਬਾ ਲੜਿਆ ਨਾ ਹਿੱਕ ਡਾਹ ਕੇ, ਕੁਰਬਾਨੀ ਕੀਤੀ ਨਾ, ਅੱਜ ਦਿੱਲੀ ਦਾ ਤਖਤ ਕਿਹਨਾਂ ਦਿੱਤਾ? ਸਿੱਖਾਂ ਨੇ ਦਿੱਤਾ ਨਾ। ਜੇ ਸਿੱਖ ਕੁਰਬਾਨੀਆਂ ਨਾ ਕਰਦੇ ਤੇ ਅੱਜ ਦਿੱਲੀ ਦੇ ਤਖਤ ਤੇ ਰਾਜ ਹੋਣਾ ਸੀ ਕਿਸੇ ਦਾ? ਇੱਥੇ ਹੈਦਰੀ ਝੰਡੇ ਝੂਲਣੇ ਸੀ, ਇਹ ਝੰਡੇ ਝੁਲਾਏ ਕਿਹਨੇ? ਖਾਲਸੇ ਨੇ। ਠੀਕ ਹੈ ਨਾ? ਇਸ ਕਰਕੇ ਦਸਵੇਂ ਪਾਤਸ਼ਾਹ ਦੀ ਗੱਲ ਮੰਨ ਕੇ ਆਪਾਂ ਜਾਤ ਪਾਤ ਕੋਹੜ ਵਿਤਕਰੇ ਨੂੰ ਛੱਡ ਕੇ ਆਪਾਂ ਇੱਕ ਹੋਈਏ। ਮਹਾਰਾਜ ਕਹਿੰਦੇ ਨਾ ਇੱਕ ਇੱਕ ਓੰਕਾਰ, ਉਹਦਾ ਕੋਈ ਆਕਾਰ ਨਹੀਂ ਆ, ਉਹਦਾ ਕੋਈ ਨਾਮ ਨਹੀਂ ਆ। ਚੱਕਰ ਚਿੰਨ ਔਰ ਬਰਨ ਜਾਤ ਔਰ ਪਾਤ ਨਹਿਨ ਜੈ ਰੂਪ ਰੰਗ ਔਰ ਰੇਖ ਪੇਖ ਕੋ ਕਹਿ ਨਾ ਸਕਤ ਅਚਲ ਮੂਰਤ ਅਨੁਭਵ ਪ੍ਰਕਾਸ਼। ਇਹਨੇ ਨਾਂ ਲੈਣ ਤੋਂ ਬਾਅਦ ਵੀ ਮਹਾਰਾਜ ਕਹਿੰਦੇ ਅਨੇਕ ਹੈ ਫੇਰ ਏਕ ਹੈ। ਉਹਦਾ ਕੋਈ ਨਾਮ ਲੈ ਸਕਿਆ? ਕਿੰਨੇ ਅਵਤਾਰ ਦੁਨੀਆ ਤੇ ਆਏ, ਮਹਾਰਾਜ ਕਹਿੰਦੇ ਉਹਦਾ ਨਾਂ ਨਹੀਂ ਕੋਈ, ਉਹ ਇੱਕ ਹੀ ਆ।
ਤੇ ਜਦੋਂ ਇਨਸਾਨ ਬਣਾਇਆ, ਇਨਸਾਨ ਤੇ ਭਗਵਾਨ ਦਾ ਰੂਪ ਹੀ ਆ ਨਾ। ਤੇ ਜੇ ਹੁਣ ਇਨਸਾਨ ਬਣ ਕੇ ਬੱਜਰ ਕੁਰਹਿਤਾਂ ਕਰੂਗਾ ਤੇ ਭਗਵਾਨ ਥੋੜਾ ਬਣ ਸਕਦਾ। ਸਭ ਤੋਂ ਪਹਿਲਾਂ ਰਾਜ ਕਾਇਮ ਕਰਨ ਵਾਸਤੇ ਸਾਨੂੰ ਜਿੰਨਾਂ ਨਾਲ ਵਿਤਕਰਾ ਕਰਦੇ ਆ, ਉਹਨਾਂ ਨੂੰ ਛਾਤੀ ਨਾਲ ਲਾਓ। ਦਸਵੇਂ ਪਾਤਸ਼ਾਹ ਨੇ ਛਾਤੀ ਨਾਲ ਲਾ ਕੇ ਉਹਨਾਂ ਨੂੰ ਆਪਣਾ ਹੁਣ ਵੇਖੋ, ਕਈਆਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਪ੍ਰਚਾਰਕਾਂ ਨੂੰ ਵੀ ਜਿਹੜਾ ਭਾਈ ਜੀਵਨ ਸਿੰਘ ਸੀ, ਉਹ ਮਤਲਬ ਮਹਾਰਾਜ ਨੇ ਆਪਣਾ ਪੁੱਤ ਬਣਾਇਆ ਕਿ ਨੌਵੇਂ ਪਾਤਸ਼ਾਹ ਦਾ ਪੁੱਤ ਬਣਾਇਆ। ਮਹਾਰਾਜ ਨੇ ਕਿਹਾ ਰੰਗਰੇਟੇ ਗੁਰੂ ਕੇ ਬੇਟੇ। ਇਹ ਸਾਡੇ ਵਾਲੇ ਜਿਹਨਾਂ ਨੂੰ ਇਹ ਕਹੀ ਜਾਂਦੇ ਮਹਾਰਾਜ ਨੇ ਆਪਣਾ ਪੰਜਵਾਂ ਪੁੱਤ ਬਣਾਇਆ। ਜਦੋਂ ਇੱਕ ਆਪਣੇ ਤੋਂ ਉਮਰ ਵਿੱਚ ਵੱਡਾ, ਉਹਨੂੰ ਆਪਾਂ ਕਿੱਦਾਂ ਪੁੱਤ ਬਣਾ ਸਕਦੇ? ਭਾਵੇਂ ਗੁਰੂ ਸੰਸਾਰ ਦੇ ਉੱਤੇ ਇੱਕ ਇਨਸਾਨੀ ਰੂਪ ਦੇ ਵਿੱਚ ਆਇਆ। ਹੁਣ ਮੰਨ ਲਓ ਮੈਂ ਤੁਹਾਡੇ ਤੋਂ ਉਮਰ 'ਚ ਵੱਡਾ ਹਾਂ, ਤੁਸੀਂ ਥੋੜਾ ਮੈਨੂੰ ਪੁੱਤ ਬਣਾ ਸਕਦੇ, ਭਾਵੇਂ ਉਹ ਗੁਰੂ ਕਾਲ ਆ। ਪਰ ਨਹੀਂ, ਮਹਾਰਾਜ ਨੇ ਭਰਾ ਬਣਾਇਆ। ਜਥੇਬੰਦੀਆਂ 'ਚ ਜਾਂਦੇ ਨਾ ਇਹ ਵੀਰ, ਇਹ ਪੁੱਛ ਲਓ ਮਹਾਂਕਾਲ ਜੀ ਨੂੰ, ਉਹ ਕਹਿੰਦੇ ਤੇਰੇ ਤਾਏ ਦਾ ਪਰਿਵਾਰ ਆ ਗਿਆ। ਏਦਾਂ ਹੀ ਨਾ ਬਾਬਾ ਜੀ, ਵੱਡਾ ਬਣਾਇਆ, ਵੱਡਾ ਭਰਾ। ਮਹਾਰਾਜ ਉਮਰ 'ਚ ਛੋਟੇ ਸੀ, ਪੌਣੀ ਪੌਣੇ ਨੌ ਸਾਲ ਦੀ ਤੇ ਉਮਰ ਹੀ ਜਦੋਂ ਤੋਰ ਦਿੱਤਾ। ਕਹਾਣੀਆਂ ਬਹੁਤ ਲੰਬੀਆਂ, ਕਦੇ ਬਹਿ ਕੇ ਵਿਸ਼ੇਸ਼ ਆਪਾਂ ਕਰਾਂਗੇ।
ਬਿਲਕੁਲ।
ਪਰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਮੇਰੇ ਵੀਰੋ, ਮੇਰੇ ਭਰਾਓ, ਜਦੋਂ ਆਪਾਂ ਬਾਹਰਲੇ ਦੇਸ਼ਾਂ ਜਾਂਦੇ ਨਾ, ਉੱਥੇ ਜਾਤਾਂ ਪਾਤਾਂ ਨਹੀਂ ਆ। ਇੱਥੇ ਪੰਜਾਬ 'ਚ ਕੋਹੜ ਕਿਉਂ ਨਹੀਂ ਖਤਮ ਹੁੰਦਾ? ਪੰਜਾਬ ਦੇ ਵਿੱਚੋਂ ਤੇ ਇਨਕਲਾਬੀ ਆਵਾਜ਼ ਉੱਠਦੀ ਆ ਜਿਹੜੀ ਦੁਸ਼ਮਣ ਨੂੰ ਦੁਸ਼ਮਣ ਨੂੰ ਨੱਪ ਲੈਂਦੀ ਆ। ਤੇ ਜਦੋਂ ਅੱਜ ਆਪਾਂ ਇੱਕ ਦੂਜੇ ਤੋਂ ਵਿਤਕਰੇ ਦੇ ਕਾਰਨ ਦੂਰ ਹੋਏ। ਇੱਕ ਬੇਨਤੀ ਹੋਰ ਕਰਨੀ ਯਾਰ, ਬਹੁਤੇ ਮੇਰੇ ਨਾਲ ਨਾ ਬੰਦੇ ਜਿੱਦਾਂ ਕਹਿ ਦਿੰਦੇ ਆ ਵੀ ਯਾਰ ਇਹ ਬੰਦਾ ਅੰਮ੍ਰਿਤਪਾਲ ਦਾ ਵਿਰੋਧ ਕਰ ਗਿਆ, ਉਹ ਕਰ ਗਿਆ, ਜ਼ਰੂਰ ਚਲਾਇਓ, ਬਾਕੀ ਭਾਵੇਂ ਕੋਈ ਚਲਾਉਣਾ ਨਹੀਂ ਚਲਾਉਣਾ।
ਜੀ ਜੀ ਜੀ
ਭਾਈ ਮੇਰਾ ਅੰਮ੍ਰਿਤਪਾਲ ਨਾਲ ਕੋਈ ਵੈਰ ਵਿਰੋਧ ਨਹੀਂ ਆ। ਜਿਹੜਾ ਕੋਈ ਵੀ ਪੰਥਕ ਲੀਡਰ ਹੋਊਗਾ, ਅਸੀਂ ਉਹਨੂੰ ਸਵਾਲ ਕਰਨਾ, ਉਹ ਸਾਨੂੰ ਪੁੱਛੇ, ਅਸੀਂ ਉਹਨੂੰ ਪੁੱਛਾਂਗੇ। ਨੌਜਵਾਨਾਂ ਨਸ਼ੇ ਤੋਂ ਮੁਕਤ ਕਰੋ, ਲਹਿਰ ਬਣ ਕੇ ਤੁਰੋ, ਅਸੀਂ ਤੁਹਾਡੇ ਗਾੜੀ ਤੁਹਾਡੇ ਇੱਕ ਨਿਮਾਣੇ ਜਿਹੇ ਸੇਵਾਦਾਰ ਬਣ ਕੇ ਤੁਰਾਂਗੇ। ਅਸੀਂ ਨਹੀਂ।
ਜੇ ਕਾਲਾ ਕਿ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਨੂੰ ਭਾਵੇ। ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ ਬਾਬਾ ਜੀ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਦੇਖਦਿਆਂ ਨੂੰ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਸਾਰੇ ਗੁਰੂ ਮਹਾਰਾਜ ਦੇ ਦਰਸ਼ਨ ਕਰੋ ਆਣ ਕੇ ਇੱਥੇ ਤੇ ਦਰਬਾਰ ਸਾਹਿਬ ਆਣ ਕੇ ਮੱਥਾ ਟੇਕੋ। ਜਿੰਨੇ ਵੀ ਸਾਡੇ ਬੱਚੇ ਆ, ਅੰਮ੍ਰਿਤਧਾਰੀ ਬਣੋ। ਸ਼ਸਤਰ ਤੋਂ ਬਗੈਰ ਬੰਦਾ, ਜੇ ਸ਼ਸਤਰ ਹੈ ਤੇ ਬੰਦੇ ਹੈਗਾ ਨਹੀਂ, ਭੇਡ ਹੈ ਜੇ ਸ਼ਸਤਰ ਨਹੀਂ ਹੈ, ਤੇ ਸ਼ਸਤਰ ਹੈ ਤਾਂ ਸ਼ੇਰ ਹੈ। ਤੇ ਆਪਣੇ ਕੋਲੇ ਸ਼ਸਤਰ ਹੋਊਗਾ, ਆਪਾਂ ਅੰਮ੍ਰਿਤ ਪਾਨ ਛਕਾਂਗੇ, ਗੁਰੂ ਵਾਲੇ ਬਣਾਂਗੇ। ਅੰਮ੍ਰਿਤ ਪਾਨ ਛਕ ਕੇ ਫਿਰ ਗੁਰੂ ਮਹਾਰਾਜ ਨੇ ਆਪਾਂ ਨੂੰ ਸ਼ਸਤਰ ਦਿੱਤੇ ਹੋਏ ਆ। ਜੇ ਆਪਾਂ ਉਹ ਸ਼ਸਤਰ ਪੀਰ ਆ ਆਪਣੇ, ਜੇ ਆਪਾਂ ਨੂੰ ਉਹਨੂੰ ਰੱਖਣਾ ਚਾਹੀਦਾ ਜ਼ਰੂਰੀ। ਤੇ ਜਿੰਨੇ ਵੀ ਮੇਰੇ ਛੋਟੇ ਛੋਟੇ ਭਰਾ ਨੇ, ਜਿੰਨੇ ਵੀ ਬੱਚੇ ਆ, ਜਿੰਨੇ ਵੀ ਮਾਂ ਪਿਓ ਆ ਬੱਚਿਆਂ ਦੇ, ਉਹਨਾਂ ਨੂੰ ਇੱਥੇ ਫਤਿਹਗੜ੍ਹ ਸਾਹਿਬ ਲਿਆ ਕੇ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਦੇ ਇਤਿਹਾਸ ਦੱਸੋ ਵੀ ਸਿੱਖ ਸ਼ਹੀਦ ਕਿੱਦਾਂ, ਛੋਟੇ ਛੋਟੇ ਬੱਚੇ ਨੀਹਾਂ ਦੇ ਵਿੱਚ ਕਿੱਦਾਂ ਚਿਣਾਏ ਗਏ, ਕਿੱਦਾਂ ਜੰਗ ਹੋਇਆ, ਵੀ ਇਹ ਚੀਜ਼ਾਂ ਜ਼ਰੂਰ ਦੱਸਣ ਵਾਲੀਆਂ ਨੇ। ਤੇ ਇੰਨਾ ਕੁ ਸਮਾਂ ਚਾਹੁੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।